ਪਿੰਡ ਡੱਲ ਦੇ ਖੇਤਾਂ ਦੇ ਵਿੱਚੋਂ ਫਿਰ ਇੱਕ ਪਾਕਿਸਤਾਨੀ ਡਰੋਨ ਅਤੇ ਹੈਰੋਇਨ ਬਰਾਮਦ ਹੋਈ ਹੈ, ਜਿਸ ਦਾ ਵਜ਼ਨ ਲਗਭਗ ਪੰਜ ਸੌ ਪੰਦਰਾਂ ਗ੍ਰਾਮ ਦੱਸਿਆ ਜਾ ਰਿਹਾ ਹੈ ਵਿਦ ਮਟੀਰੀਅਲ। ਇਸ ਮੌਕੇ ਡੀਐਸਪੀ ਭਿੱਖੀਵਿੰਡ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ ਅਤੇ ਦੇਖੋ ਮੌਕੇ ਦੀਆਂ ਤਸਵੀਰਾਂ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਅਤੇ ਦਾਰਾ ਡੱਲ।
ਪੰਜਾਬ ਪੁਲਿਸ ਤੇ ਬੀਐਸਐਫ ਦੀ ਸਾਂਝੀ ਵਾਲਤਾ ਨੂੰ ਅੱਜ ਇੱਕ ਹੋਰ ਸਫਲਤਾ ਪ੍ਰਾਪਤ ਹੋਈ, ਜਦੋਂ ਕਿ ਰਣਜੋਤ ਸਿੰਘ ਸਨ of Lakhwinder Singh, ਜਿਹੜੇ ਡੱਲ ਦੇ ਰਹਿਣ ਵਾਲੇ ਨੇ, ਇਹਨਾਂ ਦੇ ਖੇਤ ਕਣਕ ਦੇ ਵਿੱਚੋਂ ਇਨਫੋਰਮੇਸ਼ਨ ਦੇ ਉੱਤੇ ਤੇ ਸਰਚ ਆਪਰੇਸ਼ਨ ਦੌਰਾਨ ਇੱਕ ਡਰੋਨ ਬਰਾਮਦ ਹੋਇਆ, ਜਿਹਦੇ ਨਾਲ ਇੱਕ ਪੀਲੇ ਰੰਗ ਦਾ ਲਪੇਟਿਆ ਹੋਇਆ ਪੈਕਟ ਸੀ। ਜਦੋਂ ਖੋਲ੍ਹ ਕੇ ਚੈੱਕ ਕੀਤਾ ਤੇ ਇਹਦੇ ਵਿੱਚ ਹੈਰੋਇਨ ਰਿਕਵਰ ਹੋਈ, ਜਿਹੜਾ ਕਿ ਪੈਕਿੰਗ ਮਟੀਰੀਅਲ ਦੇ ਨਾਲ ਪੰਜ ਸੌ ਪੰਦਰਾਂ ਗ੍ਰਾਮ ਸੀ। ਇਸ ਸੰਬੰਧੀ ਥਾਣਾ ਜਿਹੜਾ ਖਾਲੜਾ ਵਿਖੇ ਐਫ ਆਈ ਆਰ ਨੰਬਰ ਪੰਜ ਅੰਡਰ ਸੈਕਸ਼ਨ ਦਸ, ਗਿਆਰਾਂ, ਬਾਰਾਂ ਏਅਰਕ੍ਰਾਫਟ ਐਕਟ ਉੱਨੀ ਸੌ ਚੌਂਤੀ ਤੇ ਇੱਕੀ ਸੀ N D P S act ਦਾ ਕੇਸ ਰਜਿਸਟਰ ਕਰ ਲਿਆ। ਵੇਖੋ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲੈਣ ਪਾਕਿਸਤਾਨ 'ਚ ਬੈਠੇ ਸਮਗਲਰ, ਇੱਧਰ ਬੈਠੇ ਸਮਗਲਰ, ਬੀਐਸਐਫ ਤੇ ਪੰਜਾਬ ਪੁਲਿਸ ਦੀ ਸਾਂਝੀ ਬਾਲਤਾ ਦਾ ਨਤੀਜਾ ਹੈ ਕਿ ਅਸੀਂ ਸਮਗਲਰਾਂ ਦੀਆਂ ਕੋਝੀਆਂ ਚਾਲਾਂ ਨੂੰ ਸਫਲ ਨਹੀਂ ਹੋਣ ਦੇ ਰਹੇ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜਾ ਲਾਸਟ ਸਾਲ ਬੀਤਿਆ, ਉਸ ਸਾਲ ਦੌਰਾਨ ਬੀਐਸਐਫ ਤੇ ਪੰਜਾਬ ਪੁਲਿਸ ਦੇ ਸਾਂਝੇ ਸਰਚ ਆਪਰੇਸ਼ਨਾਂ ਦੌਰਾਨ ਪੈਂਤੀ ਦੇ ਕਰੀਬ ਡਰੋਨ ਜਿਹੜੇ ਰਿਕਵਰ ਹੋਏ ਨੇ ਤੇ ਪਚਵੰਜਾ ਕਿਲੋ ਹੈਰੋਇਨ ਸਿਰਫ ਭਿੱਖੀਵਿੰਡ ਸਬ ਡਿਵੀਜ਼ਨ ਦੇ ਵਿੱਚ ਹੀ ਬਰਾਮਦ ਹੋਈ ਹੈ। ਤੋ ਲਗਾਤਾਰ ਸਾਡੀ ਜਿਹੜੀ ਅਭਿਆਨ ਹੈ ਸਮਗਲਰਾਂ ਦੇ ਖਿਲਾਫ ਤੇ ਡਰੱਗ ਪੈਡਲਰ ਦੇ ਖਿਲਾਫ, ਉਹ ਜਾਰੀ ਹੈ, ਜਿੱਥੇ ਅਸੀਂ ਉਹਨਾਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਤੇ ਜਿਹੜੀਆਂ ਹੋਰ ਜਿਹੜੀਆਂ ਤਫਤੀਸ਼ੀ ਕਾਰਵਾਈਆਂ ਕਰ ਰਹੇ ਹਾਂ, ਉਥੇ ਨਾਲ ਦੀ ਨਾਲ ਅਸੀਂ ਜਿਹੜੀਆਂ ਬਰਾਮਦਗੀਆਂ ਕਰ ਰਹੇ ਹਾਂ। Thank you.